ਲਓ ਜੀ, ਲਓ ਜੀ ਬਾਬਿਓ ਜੀ, ਪਹੁੰਚ ਗਏ ਆਪਾਂ ਸਰਵਿਸ ਸਟੇਸ਼ਨ ਤੇ। ਤੇ ਪਹਿਲਾਂ ਤਾਂ ਤੁਹਾਨੂੰ ਜਿਹੜਾ ਸਿਆਲ ਦੇ ਵਿੱਚ ਆਪਾਂ ਬੋਹੜ ਲਾਇਆ ਸੀਗਾ, ਆ ਦੇਖੋ, ਇਹ ਖਾਲ ਚੋਂ ਕੱਢ ਕੇ ਲਾਇਆ ਸੀ, ਪੁਲੀ ਚੋਂ। ਇੱਕ ਇਹ ਸੀਗਾ ਤੇ ਇੱਕ ਬਾਬਿਓ ਬੋਹੜ ਆਹ ਸੀਗਾ ਲਾਇਆ ਸੀਗਾ, ਜਿਹੜਾ ਆਹ ਪਿਆ ਬੋਹੜ, ਆਹ ਬੋਹੜ। ਇਹ ਦੋ ਬੋਹੜ ਲਾਏ ਸੀ, ਦੋਨੇ ਬੋਹੜ ਆਪਣੇ ਕਾਮਯਾਬ ਹੋ ਜਾਣਗੇ। ਤੇ ਇੱਥੋਂ ਤੱਕ ਆਪਾਂ ਸਾਰੀ ਕਰਕੇ ਰੱਖੀ ਹੈ ਸਫਾਈ। ਜਿਹੜੀਆਂ ਪਿਛਲੇ ਸਾਲ ਜਾਮਣਾਂ ਲਾਈਆਂ, ਤੁਹਾਡੇ ਕੋਲ ਵੀਡੀਓ ਵੀ ਪਈਆਂ ਹੋਣਗੀਆਂ ਆਪਣੀਆਂ। ਆਹ ਜਾਮਣਾਂ ਬਾਈ ਜੀ, ਠੀਕ ਹੈ ਜੀ। ਇੱਥੇ ਸਦਾਬਹਾਰ ਦੇ ਫੁੱਲ ਵੀ ਲਾਏ ਆਪਣੇ। ਤੇ ਆਹ ਇਨਸੂਲਿਨ ਦਾ ਬੂਟਾ ਘਰੋਂ ਕਲਮ ਲਿਆ ਕੇ ਲਾਈ ਸੀਗੀ, ਠੀਕ ਹੈ ਜੀ। ਇਹ ਇੱਥੇ ਖਾਲ ਤੇ ਤਾਂ ਲਾਇਆ, ਜਿਹੜਾ ਮਰਜ਼ੀ ਇੱਥੋਂ ਬਈ ਪੱਤਾ ਤੋੜ ਕੇ ਖਾ ਸਕਦਾ ਹੈ, ਕਲਮ ਵੀ ਲਿਆ ਸਕਦਾ ਹੈ। ਇਹ ਸ਼ੂਗਰ ਵਾਸਤੇ ਬਹੁਤ ਵਧੀਆ ਚੀਜ਼ ਹੈ। ਖਾਲੀ ਪੇਟ ਖਾਓ ਰੋਜ਼ਾਨਾ ਇੱਕ ਪੱਤਾ ਇਹਦਾ। ਆਹ ਪਿਲਕਣ ਦਾ ਬੂਟਾ ਲਾਇਆ ਸੀਗਾ ਅੱਜ ਤੋਂ 2 ਸਾਲ ਪਹਿਲਾਂ, ਪੂਰਾ ਚੱਲ ਪਿਆ। ਤੇ ਆਪਣੇ ਬਾਬੇ ਅਬਲੂ ਵਾਲੇ ਦੇ ਲਾਏ ਆ ਪਹਿਲਾਂ ਦੇ ਅਸ਼ੋਕਾ ਟਰੀ। ਚਲੋ, ਆਪਣੀ ਹੋ ਗਈ ਐਂਟਰੀ ਗੇਟ ਦੇ ਅੰਦਰ। ਆਹ ਤੋਰੀਆਂ ਦੀਆਂ ਵੱਲਾਂ ਤੇ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਵੀ ਨਾਲ ਨਾਲ ਤੋਰੀਆਂ ਦੀਆਂ ਵੱਲਾਂ ਲਾਈਆਂ। ਉਹ ਤੇ ਇੱਧਰ ਗੰਦ ਪਿਆ ਸੀ ਬਹੁਤ ਜ਼ਿਆਦੇ, ਸਾਰੀ ਸਫਾਈ ਕਰਤੀ ਸੀ। ਤੇ ਅੰਦਰ ਤੇ ਕਈ ਦਿਨਾਂ ਤੋਂ ਆਏ ਆ, ਟਾਈਮ ਨਹੀਂ ਲੱਗਿਆ। ਪੇਠਿਆਂ ਦੀਆਂ ਵੱਲਾਂ ਤੇ ਮਿਰਚਾਂ ਆਪਣੀਆਂ ਕੁਮਲਾਈਆਂ ਖੜੀਆਂ, ਲਾਉਣੇ ਆ ਪਾਣੀ। ਆ ਜਿਹੜੇ ਸੀਗੇ ਬਦਾਮਾਂ ਦਾ ਬੂਟਾ, ਇੱਕ ਇਹ, ਇੱਕ ਉਹ ਬਦਾਮਾਂ ਦਾ ਬੂਟਾ, ਉਹ ਬੇਰੀ ਲਾਈ ਸਿਆਲ ਦੇ ਵਿੱਚ, ਉਹ ਪਰੇ ਚੀਕੂਆਂ ਦਾ ਬੂਟਾ ਲਾਏ ਵੇ ਆ। ਠੀਕ ਹੈ, ਬਾਬੇ ਦੀ ਫੁੱਲ ਕਿਰਪਾ ਨਾਲ। ਜਿਹੜੇ ਪਿਛਲੀ ਵਾਰ ਤੁਹਾਨੂੰ ਦਿਖਾਏ ਸੀਗੇ ਅਮਰੂਦ, ਆ ਦੇਖੋ ਜੀ। ਕਈ ਵਿੱਚ ਕਮੈਂਟ ਆਪਾਂ ਨੂੰ ਗਲਤ ਵੀ ਕਰ ਦਿੰਦੇ ਆ, ਕੋਈ ਗੱਲ ਨਹੀਂ, ਆਪਾਂ ਉਹਨਾਂ ਦਾ ਗੁੱਸਾ ਨਹੀਂ ਕਰਦੇ। ਤੇ ਆਹ 2 ਸਾਲਾਂ ਦਾ ਬੂਟਾ ਬਾਈ ਜੀ ਅਮਰੂਦਾਂ ਦਾ, ਚੈੱਕ ਕਰ ਸਕਦੇ ਹੋ ਫਲ ਇਹਨੂੰ, ਠੀਕ ਹੈ ਜੀ। ਇਹ ਆਪਾਂ ਜਿਹੜੇ ਬੂਟੇ ਲਿਆਉਣੇ ਆ, ਇਹ ਆਪਾਂ ਦੋਦਿਓਂ ਲਿਆਉਣੇ ਆ ਬਾਈ ਜੀ, ਖਾਨ ਤੋਂ, ਠੀਕ ਹੈ ਜੀ। ਉਹ ਮਲੇਰਕੋਟਲੇ ਲੈ ਕੇ ਆਉਂਦੇ ਬੂਟੇ, ਚੈੱਕ ਕਰ ਲਓ, ਦੇਖੋ।